ਅਸੀਂ ਤੇ ਪ੍ਰੇਰਨਾ ਦੀ ਗੱਲ ਇੱਥੋਂ ਕਰਨੀ ਹੈ, ਇੱਥੋਂ ਦੱਸਣੀ ਹੈ ਵੀ ਆਹ ਜੀਵਨ ਦੇ ਕੰਮ ਆਉਣੀ ਗੱਲ ਵਾਲੀ ਗੱਲ ਹੈ ਅਤੇ ਆਹ ਜੀਵਨ ਨੂੰ ਖਰਾਬ ਕਰਨ ਵਾਲੀ ਗੱਲ ਹੈ। ਅਸੀਂ ਤਾਂ ਇੱਥੋਂ ਬੈਠ ਕੇ ਹੋਕਾ ਤੇ ਹੁਣ ਚੌਂਕੀਦਾਰ ਕਿਸੇ ਦੇ ਸੁੱਤੇ ਪਏ ਦੇ ਮੰਜੇ ਦੇ ਕੋਲੇ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇ, ਕਿੱਥੋਂ ਸਮਝੂਗਾ? ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਉਹਨੇ ਤਾਂ ਗਲੀ 'ਚ ਹੋਕਾ ਦੇਤਾ, ਜਿਹੜੇ ਜਾਗਦੇ ਰਹਿੰਦੇ ਆਪਣੇ ਘਰ ਬਚਾ ਲੈਂਦੇ ਆ, ਫਿਰ ਲੁੱਟੇ ਕੌਣ ਜਾਂਦੇ ਆ? ਜਿਹੜੇ ਸੁੱਤੇ ਰਹਿੰਦੇ ਆ। ਇਸ ਕਰਕੇ ਭਾਈ ਸਾਹਿਬ ਕਹਿਣ ਲੱਗੇ, ਉਹ ਪਿਆਰਿਆ, ਗੱਲ ਅਸੀਂ ਇੱਥੇ ਹੀ ਕਰਨੀ ਹੈ ਕਿਉਂਕਿ ਇੱਥੇ ਆ ਕੇ ਸਮਾਪਤੀ ਹੋਣੀ ਹੈ। ਫੇਰ ਕਹਿਣਾ ਸਤਿਗੁਰੂ ਪਾਤਸ਼ਾਹ ਜੀ, ਜਿਹੜੀ ਸਾਡੇ ਨਾਲ ਹੋਈ ਕਿਸੇ ਨਾਲ ਹੋਵੇ। ਜਦੋਂ ਤੁਸੀਂ ਬੱਚਿਆਂ ਨੂੰ ਸਮਝਾਇਆ ਹੀ ਨਹੀਂ, ਉਦੋਂ ਤਾਂ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਕੋਈ ਹੋਰ ਵੀ ਕਹਿੰਦਾ, ਉਹਨੂੰ ਕਹਿੰਦੇ ਸਾਡੇ ਜਵਾਕ ਨੂੰ ਐਂ ਨਹੀਂ ਕਹਿਣਾ। ਸਾਡਾ ਕਦੇ ਨਹੀਂ ਕੋਈ ਮੰਨਦਾ ਮਾਂ ਬਾਪ। ਤੁਸੀਂ ਕਦੇ ਕਹਿ ਕੇ ਦੇਖ ਲਓ ਵੀ ਬੱਚਾ ਇਉਂ ਕਰਦਾ, ਆਖਣਗੇ ਨਹੀਂ ਇਸ ਤਰ੍ਹਾਂ ਨਹੀਂ ਕਰਦਾ, ਤੁਸੀਂ ਐਵੇਂ ਗਲਤ ਹੋ। ਇਸ ਕਰਕੇ ਸਾਡਾ ਕੰਮ ਹੈ, ਸਾਡੀ ਡਿਊਟੀ ਹੈ ਪ੍ਰਚਾਰਕ, ਹਰ ਇੱਕ ਪ੍ਰਚਾਰਕ।